ਅਸੀਂ ਇਹਨੂੰ 2 ਕੁ ਮਹੀਨੇ ਪਹਿਲਾਂ ਟੂਰਨਾਮੈਂਟ ਕਰਵਾਇਆ, ਅਸੀਂ ਇਹਨੂੰ ਟਰੈਕਟਰ ਦਿੱਤਾ ਬਾਈ ਜੀ, 911 ਸਨਮਾਨਿਤ ਕਰਿਆ। 15 ਸਾਲ ਤੋਂ 20 ਸਾਲ ਤੋਂ ਮੇਰੀ ਦੋਸਤੀ ਆ। ਇਹਨਾਂ ਨੇ ਇਲਜ਼ਾਮ ਲਾਇਆ ਵੀ ਇਹ ਬੰਦੇ ਨੇ ਚੈਨੀ ਖੋਹੀ ਹੈਗੀ। ਚੈਨੀ ਖੋਹਣ ਵਾਲੇ ਬੰਦੇ ਨੂੰ ਸਨਮਾਨ ਕਰਾਂਗੇ? 10,000 ਦੀ ਫਿਰੌਤੀ ਮੰਗੀ ਇਹਨੇ, ਅਸੀਂ ਫਿਰੌਤੀ ਮੰਗਣ ਵਾਲੇ ਬੰਦੇ ਨੂੰ ਸਨਮਾਨਿਤ ਕਰਾਂਗੇ? ਮੇਰੇ ਸਾਹਮਣੇ ਆਫਰਾਂ ਇਹ ਆਈਆਂ ਵੀ ਨੇ ਕਿ ਬਾਈ ਤੂੰ ਦੱਸ ਵੀ ਤੈਨੂੰ ਚਾਹੀਦਾ ਕੀ ਹੈਗਾ। ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਨਾ ਅੱਜ ਨਾ ਕੱਲ, ਮੈਂ ਇੱਕ ਨਵਾਂ ਪੈਸਾ ਵੀ ਵਿਕਦਾ ਨਹੀਂਗਾ, ਮੈਂ ਨਹੀਂ ਕਿਸੇ ਤੋਂ ਲੈਣਾ, ਨਾ ਮੈਨੂੰ ਗੱਡੀ ਦੀ ਲੋੜ ਆ, ਨਾ ਮੈਨੂੰ ਪੈਸਿਆਂ ਦੀ ਲੋੜ ਹੈਗੀ। ਜਿਹੜੇ ਬੰਦੇ ਨੂੰ 6-6 ਲੱਖ ਰੁਪਏ ਦਾ ਗਿਫਟ, ਟਰੈਕਟਰ ਜਾਂ ਮੰਨ ਕੇ ਚਲੋ ਕੋਈ ਹੋਰ ਚੀਜ਼ਾਂ ਗਿਫਟ ਕਰਦੇ ਨੇ ਲੋਕ, ਲੋਕ ਤਾਂ ਇਹ ਕਹਿੰਦੇ ਨੇ ਬਾਹਰ ਬੈਠੇ ਵੀ ਬਾਈ ਤੂੰ ਦੱਸ ਤੈਨੂੰ ਚਾਹੀਦਾ ਕੀ ਹੈਗਾ। ਉਹ 10,000 ਰੁਪਏ ਦੀ 20,000 ਦੀ ਚੈਨੀ ਖੋਹੂਗਾ ਜਾਂ 10,000 ਦੀ ਫਿਰੌਤੀ ਮੰਗੂਗਾ?
ਕਹਿੰਦੇ ਭਾਨੇ ਨੇ ਆਪਦੀ ਚੜ੍ਹਾਈ ਜੀ ਕਰਵਾਉਣ ਦੇ ਲਈ ਆਪਦੇ ਨੇੜਲੇ ਪਿੰਡਾਂ ਤੋਂ ਆਪ ਹੀ ਸਨਮਾਨ ਕਰਵਾ ਲਿਆ।
ਤੁਸੀਂ ਗੱਡੀ ਲਿਆਉਣੀ ਹੋਊਗੀ ਘਰੋਂ, ਤੁਸੀਂ ਮੇਰਾ ਨਾਂ ਲੈ ਦੋਗੇ ਵੀ ਮੈਨੂੰ ਆਹ ਬੰਦਾ ਦੇ ਕੇ ਗਿਆਗਾ? ਅਸੀਂ ਆਪ ਆਪਦਾ ਫੰਡ ਇਕੱਠਾ ਕਰਿਆ, ਯਾਰਾਂ ਦੋਸਤਾਂ ਦਾ ਸਾਡਾ ਸਾਰਾ ਫੰਡ ਇਕੱਠਾ ਕਰਿਆ ਹੋਇਆ ਸੀਗਾ, ਉਹਦੇ ਚੋਂ ਅਸੀਂ ਟਰੈਕਟਰ ਇਹਨੂੰ ਤਿਆਰ ਕਰਵਾ ਕੇ ਦਿੱਤਾਗਾ। ਕੋਈ ਸਾਨੂੰ ਭਾਨੇ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ।
ਪਿੰਡ ਕੋਟਦੁਰਨੇ ਦੇ ਵਿੱਚ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੱਡਾ ਇਕੱਠ ਹੋਇਆ। ਸਾਡੇ ਨਾਲ ਨੌਜਵਾਨ ਨੇ, ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਭਾਨੇ ਸਿੱਧੂ ਨੂੰ 5911 ਦੇ ਨਾਲ ਸਨਮਾਨਿਤ ਕੀਤਾ ਸੀ। ਭਾਈ, ਸਭ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਅੱਜ ਕਿਵੇਂ ਦੇਖਦੇ ਹੋ, ਲੋਕ ਜਿਹੜੇ ਹੈਗੇ ਪਹੁੰਚੇ ਹੋਏ ਆ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਹਾਲਾਂਕਿ ਪ੍ਰਸ਼ਾਸਨ ਤਾਂ ਇਹ ਕਹਿੰਦਾ ਕਿ ਉਹ ਚੈਨੀ ਚੋਰ ਵੀ ਆ, ਪ੍ਰਸ਼ਾਸਨ ਇਹ ਕਹਿੰਦਾ ਕਿ ਉਹ ਬਲੈਕਮੇਲਰ ਵੀ ਆ, ਪਰ ਇਹ ਕਿਵੇਂ ਦੇਖਦੇ ਹੋ ਜਿਹੜਾ ਅੱਜ ਇਕੱਠ ਹੋਇਆ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਮੇਰੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਇਸ ਚੈਨਲ ਨਾਲ ਜੁੜੇ ਹੋਏ ਨੇ ਮੇਰੇ ਵੀਰ। ਜਿਹੜੀ ਗੱਲ ਆ ਗਈ ਬਾਈ ਜੀ ਵੀ ਭਾਨਾ ਚੋਰ ਆ, ਚੈਨੀ ਚੋਰ ਆ, ਜਾਂ ਇਹ ਬਲੈਕਮੇਲਰ ਆ, ਜਾਂ ਏਜੰਟਾਂ ਤੋਂ ਪੈਸੇ ਲੈਂਦਾਗਾ, ਜੇ ਬਾਈ ਜੀ ਐਡੀ ਚੋਰ ਹੁੰਦਾ ਇਹ, ਮੈਨੂੰ ਇਹ ਦੱਸੋ ਵੀ ਜੇ ਕਿਸੇ ਦਾ ਵੀ 20 ਲੱਖ ਰੁਪਈਆ ਜਾਂ 10 ਲੱਖ ਰੁਪਈਆ ਵਾਪਸ ਕਰਾਤਾ, ਉਹਨੂੰ 50,000 ਰੁਪਈਆ ਦੇਣਾ ਕੋਈ ਵੱਡੀ ਗੱਲ ਨਹੀਂ ਹੈਗੀ। ਬਹੁਤ ਇਹਨੂੰ ਆਫਰਾਂ ਆਈਆਂ ਨੇ ਵੀ ਤੂੰ ਗੱਡੀ ਲੈ ਲੈ ਸਾਡੇ ਤੋਂ ਏਜੰਟਾਂ ਤੋਂ, ਮੇਰੇ ਸਾਹਮਣੇ ਆਈਆਂ ਹੋਈਆਂ ਨੇਗੀਆਂ। ਇੱਕ ਤਾਂ ਇਹ ਹੁੰਦੀ ਹੈ ਵੀ ਗੱਲ ਸੁਣੀ ਸੁਣਾਈ ਹੈਗੀ, ਮੇਰੇ ਸਾਹਮਣੇ ਆਫਰਾਂ ਇਹ ਆਈਆਂ ਵੀ ਨੇਗੀਆਂ ਬਾਈ ਤੂੰ ਦੱਸ ਵੀ ਤੈਨੂੰ ਚਾਹੀਦਾ ਕੀ ਹੈਗਾ। ਠੀਕ ਆ ਬਾਈ ਜੀ, ਐਡਾ ਚੋਰ ਹੋਊਗਾ ਜਿਹੜੇ ਬੰਦੇ ਨੂੰ 10 ਲੱਖ ਦੀ ਇਨਕਮ ਹੋਊਗੀ ਮੰਥਲੀ, 8 ਲੱਖ ਦੀ, ਉਹ ਮੈਨੂੰ ਐ ਦੱਸੋ ਵੀ 20,000 ਦੀ ਚੈਨੀ ਖੋਹੂਗਾ? ਇਹ ਸਰਕਾਰ ਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਹੈ ਕਿ ਜੇ ਆਪਾਂ ਕਿਸੇ ਤੇ ਕੋਈ ਪਰਚਾ ਵੀ ਦੇਣਾਗਾ, ਕਾਂਗਰਸ ਨੇ ਵੀ ਚਲੋ ਧੱਕੇਸ਼ਾਹੀਆਂ ਕੀਤੀਆਂ ਨੇ, ਮੈਂ ਅਕਾਲੀ ਦਲ ਤੋਂ ਇੱਕ ਪਾਰਟੀ ਵਰਕਰ ਆਂਗਾ, ਸਾਡੇ ਤੇ ਵੀ ਐਲੀਗੇਸ਼ਨ ਲੱਗੇ ਵੀ ਯਾਰ ਤੁਹਾਡੀ ਪਾਰਟੀ ਨੇ ਧੱਕੇ ਕਰੇ ਨੇ, ਪਰ ਸਾਡੀ ਸਰਕਾਰ ਨੇ ਐਡੀ ਗਿਰੀ ਹੋਈ ਰਾਜਨੀਤੀ ਨਹੀਂ ਕੀਤੀ ਜਿੱਡੀ ਕਿ ਇਹਨੇ ਭਗਵੰਤ ਮਾਨ ਨੇ ਕੀਤੀ ਹੈਗੀ। 10-10 20-20 ਹਜ਼ਾਰ ਦੇ ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਨੇਗੇ ਵੀ 10,000 ਦੀ ਫਿਰੌਤੀ ਮੰਗ ਲਈ, ਪਹਿਲਾਂ ਐ ਦੱਸੋ ਵੀ 10,000 ਦੀ ਕੋਈ ਫਿਰੌਤੀ ਹੁੰਦੀ ਹੈਗੀ? ਜੇ ਜਿਹੜਾ ਬੰਦਾ 10 ਲੱਖ ਰੁਪਇਆ ਮਹੀਨੇ ਦਾ ਕਮਾ ਰਿਹਾ ਹੈਗਾ, ਜੇ ਉਹਨੇ ਕਿਤੇ ਫਿਰੌਤੀ ਮੰਗਣੀ ਹੋਊਗੀ ਬਾਈ ਜੀ, ਉਹ 2 ਕਰੋੜ ਰੁਪਏ ਦੀ ਫਿਰੌਤੀ ਮੰਗੂਗਾ। ਨੰਬਰ 1, ਪਹਿਲੀ ਗੱਲ ਤਾਂ ਭਾਨਾ ਇਹ ਟਾਈਪ ਦਾ ਬੰਦਾ ਹੀ ਨਹੀਂ ਹੈਗਾ। ਅਸੀਂ ਇਹਨੂੰ 2 ਕੁ ਮਹੀਨੇ ਪਹਿਲਾਂ ਟੂਰਨਾਮੈਂਟ ਕਰਵਾਇਆ, ਅਸੀਂ ਇਹਨੂੰ ਟਰੈਕਟਰ ਦਿੱਤਾ ਬਾਈ ਜੀ, 911 ਸਨਮਾਨਿਤ ਕਰਿਆ। ਜੇ ਬੰਦਾ ਇਹ ਚੰਗੇ ਕੰਮ ਕਰਦਾ ਜਾਂ ਅਸੀਂ ਇਹਨੂੰ 2-3 ਪੀੜ੍ਹੀਆਂ ਤੋਂ ਇਹਨਾਂ ਦੇ ਪਰਿਵਾਰ ਨੂੰ ਜਾਣਦੇ ਆਂਗੇ, ਤੀਜੀ ਪੀੜ੍ਹੀ ਹੋ ਗਈ ਸਾਡੀ ਇਹਨਾਂ ਨਾਲ ਵਰਤਦਿਆਂ ਨੂੰ, ਇਹਨੂੰ 15 ਸਾਲ ਤੋਂ 20 ਸਾਲ ਤੋਂ ਮੇਰੀ ਦੋਸਤੀ ਆ, ਇਹਨੂੰ ਤਾਂ ਸਨਮਾਨਿਤ ਕੀਤਾ ਸੀ। ਬਾਈ ਜੀ ਚੋਰਾਂ ਨੂੰ ਸਨਮਾਨਿਤ ਕਰਾਂਗੇ?
ਜੇ ਬੰਦਾ ਇਹਨਾਂ ਨੇ ਇਲਜ਼ਾਮ ਲਾਇਆ ਵੀ ਇਹ ਬੰਦੇ ਨੇ ਚੈਨੀ ਖੋਹੀ ਹੈਗੀ, ਚੈਨੀ ਖੋਹਣ ਵਾਲੇ ਬੰਦੇ ਨੂੰ ਸਨਮਾਨ ਕਰਾਂਗੇ। 10,000 ਦੀ ਫਿਰੌਤੀ ਮੰਗੀ ਇਹਨੇ, ਅਸੀਂ ਫਿਰੌਤੀ ਮੰਗਣ ਵਾਲੇ ਬੰਦੇ ਨੂੰ ਸਨਮਾਨਿਤ ਕਰਾਂਗੇ। ਇਹ ਨਿਰਾ ਗਲਤ ਕੰਮ ਕਰ ਰਹੀ ਹੈ ਸਰਕਾਰ, ਬਹੁਤ ਧੱਕੇਸ਼ਾਹੀ ਕਰ ਰਹੀ ਹੈਗੀ, ਪਰ ਹੁਣ ਇਹਦਾ ਸਰਕਾਰ ਦਾ ਅੰਤ ਆਇਆ ਬਾਗਾ, ਇਹ ਅੰਤ ਆਇਆ ਬਾਗਾ। ਇਹ ਹੁਣ ਅੱਜ ਧਰਨਾ ਜਿਹੜਾ ਇਕੱਠ ਤੁਹਾਨੂੰ ਆਪ ਹੀ ਦੱਸ ਦੂਗਾ ਬਾਈ ਜੀ, ਚੋਰਾਂ ਮਗਰ 50-50 ਹਜ਼ਾਰ ਦਾ ਇਕੱਠ ਨਹੀਂ ਹੁੰਦਾ ਹੁੰਦਾ, ਚੈਨੀ ਖੋਹਣ ਵਾਲਿਆਂ ਦੇ ਮਗਰ 50-50 ਹਜ਼ਾਰ ਦਾ ਇਕੱਠ ਨਹੀਂ ਹੁੰਦਾ ਹੁੰਦਾ, ਫਿਰੌਤੀਆਂ ਮੰਗਣ ਵਾਲਿਆਂ ਦੇ ਮਗਰ 50-50 ਹਜ਼ਾਰ ਬੰਦੇ ਦਾ ਇਕੱਠ ਨਹੀਂ ਹੁੰਦਾ ਹੁੰਦਾ। ਇਹ ਬਹੁਤ ਜ਼ਿਆਦਾ ਨਲਾਇਕੀ ਕਰ ਰਹੀ ਆ ਸਰਕਾਰ। ਇਹ ਜੇ ਤਾਂ ਇਹਨੂੰ ਦੇਖੋ, ਅੱਜ ਜਿਹੜਾ ਐਡਾ ਵੱਡਾ ਇਕੱਠ ਹੋਇਆਗਾ, 5-10 ਦਿਨਾਂ ਦੇ ਵਿੱਚ ਇਹਨਾਂ ਨੂੰ ਛੱਡਤਾ, ਰਿਹਾ ਕਰਤਾ ਤਾਂ ਚੰਗੀ ਗੱਲ ਨਹੀਂ। ਇਸ ਤੋਂ ਬਾਅਦ ਇਦੂ ਵੀ ਤਿੱਖਾ ਸੰਘਰਸ਼ ਵਿੱਢਿਆ ਜਾਊਗਾ।
ਜੇ ਤੁਸੀਂ ਸਨਮਾਨ ਦੀ ਗੱਲ ਕਰੀਏ ਕਿ ਸਨਮਾਨਿਤ ਕੀਤਾ, ਇਹ ਤੇ ਵੀ ਬੜੇ ਸਵਾਲ ਉੱਠੇ, ਕਹਿੰਦੇ ਭਾਨੇ ਨੇ ਆਪਦੀ ਚੜ੍ਹਾਈ ਜੀ ਕਰਵਾਉਣ ਦੇ ਲਈ ਆਪਦੇ ਨੇੜਲੇ ਪਿੰਡਾਂ ਤੋਂ ਆਪ ਹੀ ਸਨਮਾਨ ਕਰਵਾ ਲਿਆ।
ਬਾਈ ਜੀ, ਮੈਨੂੰ ਇਹ ਦੱਸੋ, ਤੁਸੀਂ ਗੱਡੀ ਲਿਆਉਣੀ ਹੋਊਗੀ ਘਰੋਂ, ਤੁਸੀਂ ਮੇਰਾ ਨਾਂ ਲੈ ਦੋਗੇ ਵੀ ਮੈਨੂੰ ਆਹ ਬੰਦਾ ਦੇ ਕੇ ਗਿਆਗਾ? ਦੱਸੋ, ਪੈਸੇ ਤੁਹਾਡੇ, ਤੁਸੀਂ ਆਪ ਹੀ ਲਿਆਉਂਗੇ, ਅਗਲਾ ਕਿਉਂ ਪੈਸੇ ਦਊਗਾ? ਅਸੀਂ ਆਪ ਆਪਦਾ ਫੰਡ ਇਕੱਠਾ ਕਰਿਆ, ਯਾਰਾਂ ਦੋਸਤਾਂ ਦਾ ਸਾਡਾ ਸਾਰਾ ਫੰਡ ਇਕੱਠਾ ਕਰਿਆ ਹੋਇਆ ਸੀਗਾ, ਉਹਦੇ ਚੋਂ ਅਸੀਂ ਟਰੈਕਟਰ ਇਹਨੂੰ ਤਿਆਰ ਕਰਵਾ ਕੇ ਦਿੱਤਾਗਾ। ਕੋਈ ਸਾਨੂੰ ਭਾਨੇ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ। ਦਿੱਤਾ ਸਿਰਫ ਅਸੀਂ ਇਹਦੀ ਇੱਕ ਕਾਰਜਕਾਰੀ ਨੂੰ ਦੇਖਦੇ ਹੋਏ ਵੀ ਯਾਰ ਬੰਦਾ ਬਹੁਤ ਚੰਗੇ ਕੰਮ ਕਰ ਰਿਹਾ ਹੈਗਾ। ਇਹ ਤਾਂ ਜਿਹਨੂੰ ਮਰਜ਼ੀ ਕਹਦੇ ਟਰੈਕਟਰ ਦੇ ਦੇ ਬਾਈ, ਹੱਥ ਨੂੰ ਘੰਟੇ 'ਚ ਘਰੇ ਆ ਜਾਊਗਾ, ਅਗਲਾ ਖੜਾ ਜਾਊਗਾ। ਪਰ ਅਸੀਂ ਇਹਨੂੰ ਆਪਦੀ ਜੋ ਵੀ ਸਾਡੇ ਯਾਰਾਂ ਦੋਸਤਾਂ ਨੇ ਫੰਡ ਇਕੱਠਾ ਕਰਿਆ ਸੀ, ਉਹਦੇ ਵਿੱਚੋਂ ਅਸੀਂ ਆਪਦੇ ਕਲੱਬ ਵੱਲੋਂ, ਮੈਂ ਕਲੱਬ ਦਾ ਪ੍ਰਧਾਨ ਹੈਗਾ, ਅਸੀਂ ਉਹਦੇ ਵਿੱਚੋਂ ਉਹਨੂੰ ਟਰੈਕਟਰ ਦਿੱਤਾਗਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਸਾਹਮਣੇ ਵੀ ਬਹੁਤ ਆਫਰਾਂ ਆਈਆਂ, ਜਦੋਂ ਤੁਹਾਡੇ ਸਾਹਮਣੇ ਆਫਰ ਆਈ ਤਾਂ ਉਦੋਂ Bhaana ਕੀ ਕਹਿੰਦਾ ਹੁੰਦਾ ਸੀ?
ਬਾਈ ਬਿਲਕੁਲ, ਇਹਨੇ ਇਹ ਚੀਜ਼ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਨਾ ਅੱਜ ਨਾ ਕੱਲ, ਮੈਂ ਇੱਕ ਨਵਾਂ ਪੈਸਾ ਵੀ ਵਿਕਦਾ ਨਹੀਂਗਾ, ਮੈਂ ਨਹੀਂ ਕਿਸੇ ਤੋਂ ਲੈਣਾ, ਨਾ ਮੈਨੂੰ ਗੱਡੀ ਦੀ ਲੋੜ ਆ, ਨਾ ਮੈਨੂੰ ਪੈਸਿਆਂ ਦੀ ਲੋੜ ਹੈਗੀ। ਇਹਨੂੰ ਬਹੁਤ ਆਫਰਾਂ ਦਿੱਤੀਆਂ, ਤੈਨੂੰ ਗੱਡੀ ਫਲਾਨੀ ਦੇ ਦੇਣਾ, ਧਮਕੀ ਦੇ ਦੇਣਾ। ਇਹ ਕਹਿੰਦਾ ਯਾਰ ਮੈਨੂੰ ਬਾਈ ਲੋੜ ਨਹੀਂਗੀ, ਮੈਨੂੰ 5-7 ਲੱਖ ਰੁਪਇਆ ਮਹੀਨੇ ਦਾ ਆਉਂਦਾਗਾ, ਲੋਕਾਂ ਦੇ ਮੈਂ ਦਿਲਾਂ ਦੇ ਵਿੱਚ ਰਾਜ ਕਰਦਾਗਾ, ਮੈਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਜਿਹੜਾ ਤੁਸੀਂ ਟਰੈਕਟਰ ਦਿੱਤਾ ਉਹਦੀ ਕੀਮਤ ਕਿੰਨੀ ਹੈ?
ਉਹਦੀ 6 ਲੱਖ ਰੁਪਇਆ ਕੀਮਤ ਹੈ ਜੀ।
ਮਤਲਬ 6 ਲੱਖ ਰੁਪਏ ਦਾ ਟਰੈਕਟਰ ਤੁਸੀਂ ਉਹਨੂੰ ਜਿਹੜਾ ਕਿ ਸਨਮਾਨ 'ਚ ਹੀ ਦਿੱਤਾ ਹੈਗਾ।
ਹਾਂਜੀ ਹਾਂਜੀ, ਗਿਫਟ ਦਿੱਤਾ, ਹਾਂਜੀ, ਸਨਮਾਨ ਕੀਤਾ ਗਾ ਜੀ।
ਤੇ ਫਿਰ ਇਹ ਲੱਗਦਾ ਜਿਹਨੂੰ 6 ਲੱਖ ਦਾ ਟਰੈਕਟਰ ਮਿਲਦਾ ਹੋਵੇ ਉਹ 10-10 ਤੇ 20-20 ਹਜ਼ਾਰ ਦੇ।
ਬਾਈ ਜੀ ਫਿਰ ਉਹੀ ਗੱਲ ਕਰਦੇ ਆਂਗੇ, ਜਿਹੜੇ ਬੰਦੇ ਨੂੰ 6-6 ਲੱਖ ਰੁਪਏ ਦਾ ਗਿਫਟ, ਟਰੈਕਟਰ ਜਾਂ ਮੰਨ ਕੇ ਚਲੋ ਕੋਈ ਹੋਰ ਚੀਜ਼ਾਂ ਗਿਫਟ ਕਰਦੇ ਨੇ ਲੋਕ, ਲੋਕ ਤਾਂ ਇਹ ਕਹਿੰਦੇ ਨੇ ਬਾਹਰ ਬੈਠੇ ਵੀ ਬਾਈ ਤੂੰ ਦੱਸ ਤੈਨੂੰ ਚਾਹੀਦਾ ਕੀ ਹੈਗਾ, ਉਹ 10,000 ਰੁਪਏ ਦੀ 20,000 ਦੀ ਚੈਨੀ ਖੋਊਗਾ ਜਾਂ 10,000 ਦੀ ਫਿਰੌਤੀ ਮੰਗੂਗਾ। ਇਹ ਨਿਰਾ ਸਰਕਾਰ ਧੱਕਾ ਕਰ ਰਹੀ ਹੈਗੀ। ਇਹ ਬਾਜ ਆ ਜੇ ਸਰਕਾਰ ਆਪਦੀਆਂ ਹਰਕਤਾਂ ਤੋਂ, ਨਹੀਂ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਸਾਡੇ ਜ਼ਿਲ੍ਹੇ ਦੇ ਵਿੱਚ ਤਾਂ ਅੱਜ ਤੁਸੀਂ ਦੇਖ ਹੀ ਲਿਓ ਵੀ ਇਹ ਤੋਂ ਬਾਅਦ ਇਹਨਾਂ ਦੇ ਜਿਹੜੇ ਹਾਲਾਤ ਨੇ ਕੀ ਹੋਣਗੇ। ਅੱਜ ਤੁਹਾਡੇ ਕੈਮਰੇ ਰਾਹੀਂ ਮੈਂ ਕਹਿ ਰਿਹਾਗਾ ਵੀ ਇਹ ਤੋਂ ਬਾਅਦ ਮੈਂਬਰ ਪਾਰਲੀਮੈਂਟ ਇਹ ਆਪਦਾ ਖੜਾ ਕਰਨਗੇ 2024 ਦੀਆਂ ਚੋਣਾਂ ਦੇ ਵਿੱਚ, ਇਹ ਤੋਂ ਬਾਅਦ ਇਹਨਾਂ ਦੇ ਹਾਲਾਤ ਦੇਖ ਲਓ ਵੀ ਕੀ ਹੋਣਗੇ, ਤੁਹਾਨੂੰ ਪਤਾ ਆਪ ਹੀ ਲੱਗ ਜਾਊਗਾ।